ਕੁਆਲਿਟੀ ਦੇਖੋ ਨਾਲੇ ਲੈ, ਰੀਬੋਕ ਢਾਈ ਸੌ, ਕੋਈ ਗੋਲਡ ਸਟਾਰ ਨਹੀਂ ਦਿੰਦਾ ਵੀਰੇ, ਆਪਾਂ ਢਾਈ ਸੌ 'ਚ ਸ਼ੂਜ਼ ਦੇ ਰਹੇ ਹਾਂ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਿੱਟੂ ਬੇਪਰਵਾਹ ਤੇ ਪਹਿਲਾਂ ਦੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਇਸ ਵਕਤ ਆਪਾਂ ਖੜੇ ਹਾਂ ਰਾਮਬਾਗ ਰੋਡ ਦੇ ਉੱਪਰ, ਹਿਮਾਨੀ shoe ਪਲਾਜ਼ਾ। ਜਦੋਂ ਆਪਾਂ ਸਰਕਾਰੀ ਹਸਪਤਾਲ ਜਿਹੜਾ ਹੈਗਾ ਬਰਨਾਲੇ ਦੇ ਵਿੱਚ, ਉਹਦੇ ਕੋਲ ਇਸ ਵਕਤ ਰੋਡ ਦੇ ਉੱਪਰ ਆਉਂਦੇ ਹਾਂ, ਰਾਮਬਾਗ ਰੋਡ ਦੇ ਉੱਪਰ, ਤੇ ਸ਼ਾਂਤੀ ਹਾਲ ਦੇ ਬਿਲਕੁਲ ਇੱਕ ਨੰਬਰ ਗੇਟ ਦੇ ਜਮਾਂ ਬਿਲਕੁਲ ਸਾਹਮਣੇ ਹਿਮਾਨੀ shoe ਪਲਾਜ਼ਾ। ਅੰਦਰ ਲੱਗੀ ਪਈ ਆ ਪੂਰੀ ਰੌਣਕ ਮੇਲਾ ਕਸਟਮਰਾਂ ਦਾ। ਸਿਰਫ ਢਾਈ ਸੌ ਰੁਪਏ ਦੇ ਵਿੱਚ ਇੱਥੇ ਪੰਜ ਸੌ ਵਾਲੇ ਜਿਹੜੇ boot ਹੈਗੇ ਨੇ, ਸਿਰਫ ਢਾਈ ਸੌ ਰੁਪਏ ਦੇ ਵਿੱਚ ਮਿਲ ਰਹੇ ਨੇ ਆਪਾਂ। ਤੇ ਅੰਦਰ ਲੱਗਿਆ ਪਿਆ ਕਸਟਮਰਾਂ ਦਾ ਮੇਲਾ। ਹੁਣ ਤੁਹਾਨੂੰ ਆਪਾਂ ਅੰਦਰ ਲੈ ਕੇ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਰੌਣਕ ਮੇਲਾ ਤੇ ਗਾਹਕਾਂ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਵੀ ਜਿਹੜੇ ਸ਼ੂਜ਼ ਇੱਥੋਂ ਦੇ ਹੈਗੇ, ਬਾਕੀ ਰੇਟ ਤੇ ਕੁਆਲਿਟੀ ਕਿੱਦਾਂ ਦੀ ਜਿਹੜੀ ਲੱਗ ਰਹੀ ਆ। ਆਓ ਜੀ, ਹੁਣ ਅੰਦਰ ਨੂੰ ਚੱਲਦੇ ਆਪਾਂ ਜੀ।
ਵੀਰੇ ਮੈਂ ਢਾਈ ਸੌ ਤੋਂ ਸ਼ੁਰੂ ਕੀਤਾ ਸੀ, ਲੇਕਿਨ ਮੈਨੂੰ ਕਸਟਮਰ ਆਪ ਹੀ ਕਹਿੰਦਾ ਥੋੜ੍ਹਾ ਵੀਰ ਜੀ ਉੱਪਰ ਨੂੰ ਹੋਵੋ, ਥੋੜ੍ਹਾ ਅਪ ਕੁਆਲਿਟੀ ਦਿਓ।
ਹਾਂਜੀ,
ਮੈਂ ਰੱਖਣਾ ਨਹੀਂ ਚਾਹੁੰਦਾ, ਲੇਕਿਨ ਕਸਟਮਰ ਦੀ ਡਿਮਾਂਡ 'ਤੇ ਮੈਨੂੰ ਰੱਖਣਾ ਪੈ ਰਿਹਾ, ਠੀਕ ਹੈ ਨਾ।
ਠੀਕ ਹੈ ਜੀ।
ਹੁਣ ਰੋਜ਼ ਰੋਜ਼ ਬੰਦਾ ਦਾਲ ਵੀ ਖਾਂਦਾ ਚੰਗਾ ਨਹੀਂ ਲੱਗਦਾ। ਮੈਨੂੰ ਆ ਕੇ ਐਂ ਤਾਨੇ ਮਾਰਦੇ, ਵੀਰੇ ਕੁਛ ਅਲੱਗ ਚੀਜ਼ ਮਤਲਬ ਤੁਸੀਂ ਪੇਸ਼ ਕਰੋ, ਅੱਪ ਜਾਓ।
ਬਿਲਕੁਲ ਬਿਲਕੁਲ। ਹਾਂਜੀ,
ਅਤੇ ਮੈਂ ਹੁਣ ਢਾਈ ਸੌ ਤੋਂ ਸ਼ੂਜ਼ ਵਧੀਆ ਕੁਆਲਿਟੀ ਥੋੜ੍ਹੀ ਜਿਹੀ ਉੱਪਰ, ਜਿਹੜੇ ਮਤਲਬ ਬਾਜ਼ਾਰ 'ਚ ਬਾਰਾਂ ਸੌ ਵਾਲੇ boot ਮਿਲਦੇ ਆ, ਆਪਾਂ ਉਹਨੂੰ ਸਾਢੇ ਤਿੰਨ ਸੌ, ਓਗੀ ਮਾਡਲ ਚਾਰ ਸੌ, ਹਾਈ ਨੈਕ ਸਾਢੇ ਪੰਜ ਸੌ। ਇੱਕ ਰੈੱਡ ਟੇਪ ਦਾ ਤੋਹਫਾ ਲੈ ਕੇ ਆਇਆ ਮੈਂ ਸਪੈਸ਼ਲ, ਥੋੜ੍ਹੇ ਪੀਸ ਰਹਿੰਦੇ ਮੇਰੇ ਕੋਲ, ਸਾਢੇ ਪੰਜ ਸੌ ਓਨਲੀ।
ਤੇ ਮੈਂ ਚਾਹੁੰਦਾ ਸੀ ਬਾਈ, ਜੇ ਆਪਾਂ ਢਾਈ ਸੌ ਤੋਂ ਸ਼ੁਰੂ ਕਰੀਏ ਤੇ ਫਿਰ ਆਪਾਂ ਸਾਰੀ ਸਾਰੀ ਕੁਆਲਿਟੀ ਨਾਲ ਨਾਲ ਕਸਟਮਰ ਨੂੰ ਦਿਖਾਉਂਦੇ ਚੱਲੀਏ ਜੇ ਆਪਾਂ ਨਾਲ ਨਾਲ, ਹਨਾ?
ਹਾਂ ਵੀਰੇ, ਕਸਟਮਰ ਦੀ ਡਿਮਾਂਡ ਸੀ ਵੀ ਰੋਜ਼ ਆਰਟੀਕਲ ਚੇਂਜ ਹੋਣ, ਇਸ ਲਈ ਮੈਂ ਨਿਊ ਨਿਊ ਡਿਜ਼ਾਈਨ ਛਾਂਟ ਕੇ ਲੈ ਕੇ ਆ ਰਿਹਾ ਵੀਰੇ। ਅਤੇ ਕੁਛ ਮੈਨੂੰ ਹੋਲਸੇਲਰਾਂ ਨੇ ਮਾਲ ਦੇਣਾ ਬੰਦ ਕਰਤਾ, ਕਹਿੰਦੇ ਤੁਸੀਂ ਇੰਨਾ ਸਸਤਾ ਦੇ ਰਹੇ ਹੋ, ਦੂਜੇ ਦੁਕਾਨਦਾਰ ਦੀਆਂ ਖਰਾਬ ਹੁੰਦੀ ਆ। ਲੇਕਿਨ ਮੈਂ ਤੁਹਾਡੇ ਲਈ ਸਰ, ਮੈਨੂੰ ਮੈਂ ਕਹਿੰਦਾ ਵੀ ਮੈਂ ਤੁਹਾਡੇ ਲਈ ਪਤਾਲ 'ਚ ਵੀ ਜਾਣਾ ਪੈ ਜੇ ਮੈਂ ਜਾਊਂਗਾ, ਤੁਹਾਡੇ ਲਈ ਮਾਲ ਲੈ ਕੇ ਆਊਂਗਾ।
ਬਿਲਕੁਲ ਬਿਲਕੁਲ।
ਮੈਂ ਕਿਹਾ ਸੋਕਸ ਮਾਡਲ ਵੀਰੇ ਢਾਈ ਸੌ ਓਨਲੀ, ਕੁਆਲਿਟੀ ਦੇਖੋ ਨਾਲੇ ਲੈ, ਰੀਬੋਕ ਢਾਈ ਸੌ, ਕੋਈ ਗੋਲਡ ਸਟਾਰ ਨਹੀਂ ਦਿੰਦਾ ਵੀਰੇ, ਆਪਾਂ ਢਾਈ ਸੌ 'ਚ ਸ਼ੂਜ਼ ਦੇ ਰਹੇ ਹਾਂ।
ਠੀਕ ਹੈ ਜੀ। ਇਹ ਜਿਹੜੇ ਵੀਰ ਤੁਸੀਂ ਢਾਈ ਸੌ ਰੁਪਏ ਦੇ ਵਿੱਚ boot ਦੇ ਰਹੇ ਹੋ, ਇਹ ਘੱਟੋ ਘੱਟ ਮਾਰਕੀਟ ਦਾ ਕੀ ਰੇਟ ਹੋਊ ਇਹ?
ਵੀਰੇ ਮਾਰਕੀਟ 'ਚ ਪੰਜ ਸੌ ਤੋਂ ਅੱਪ ਤਾਂ ਹੋਣਗੇ, ਬਾਕੀ ਜਿਹੜਾ ਕਸਟਮਰ ਮੇਰੇ ਕੋਲ ਡੇਲੀ ਰੂਟੀਨ 'ਚ ਇੱਕ ਬੰਦਾ ਲੈ ਕੇ ਜਾ ਰਿਹਾ, ਚਾਰ ਬੰਦੇ ਹੋਰ ਨਾਲ ਲੈ ਕੇ ਆ ਰਿਹਾ, ਇਹਨਾਂ ਦਾ ਮੈਂ ਦੇਣ ਦਾ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ।
ਕੀ ਬਾਤ ਹੈ।
ਵੀਰੇ ਢਾਈ ਸੌ, ਆਹ ਕਲਰ ਦੇ ਕਿੰਨਾ ਪਿਆਰਾ, ਢਾਈ ਸੌ ਵੀਰੇ, ਢਾਈ ਸੌ ਵੀਰੇ। ਕਸਟਮਰ ਦੀ ਡਿਮਾਂਡ ਸੀ ਵੀ ਥੋੜ੍ਹਾ ਜਿਹਾ ਅਪ ਕੁਆਲਿਟੀ ਵੀ ਸਾਨੂੰ ਦਿਓ, ਕਿਉਂਕਿ ਮਾਰਕੀਟ 'ਚ ਸਾਨੂੰ ਬਾਰਾਂ ਬਾਰਾਂ ਸੌ ਰੁਪਏ ਦੇ ਸ਼ੂਜ਼ ਲੈਣੇ ਪੈਂਦੇ ਆ। ਤਾਂ ਮੈਨੂੰ ਉਹਨਾਂ ਦੀ ਡਿਮਾਂਡ ਨੂੰ ਮੰਨਦੇ ਹੋਏ ਤਾਂ ਮੈਨੂੰ ਸਾਢੇ ਤਿੰਨ ਸੌ ਰੁਪਏ ਵਾਲਾ ਵੀ ਮਾਲ ਸ਼ੁਰੂ ਕਰਨਾ ਪੈ ਰਿਹਾ। ਦੇਖੋ ਕੁਆਲਿਟੀ ਦੇਖੋ ਤੁਸੀਂ, ਟੋਪਲੈਕਸ ਕੰਪਨੀ ਦਾ boot ਹੈ ਇਹ ਸਾਢੇ ਤਿੰਨ ਸੌ ਰੁਪਏ 'ਚ ਵੀਰੇ। ਇਹ 'ਚ ਹੋਰ ਬਥੇਰੇ ਡਿਜ਼ਾਈਨ ਨੇ ਵੀਰੇ। ਅਤੇ ਬੈਲੀਆਂ ਸ਼ੁਰੂ ਕੀਤੀਆਂ ਨੇ ਆਪਾਂ ਫੈਂਸੀ, ਇਹ ਵੀ ਸਾਢੇ ਤਿੰਨ ਸੌ ਰੁਪਏ 'ਚ ਵੀਰੇ। ਬਾਜ਼ਾਰ 'ਚ ਤੁਹਾਨੂੰ ਵਿਆਹ ਸ਼ਾਦੀ ਦਾ ਹੁਣ ਦੇਖੋ ਸੀਜ਼ਨ ਚੱਲ ਰਿਹਾ, ਸਾਢੇ ਸੱਤ ਸੌ ਤੋਂ ਛੇ ਸੌ ਘੱਟ ਕੋਈ ਨਹੀਂ ਦਿੰਦਾ, ਆਪਾਂ ਸਿਰਫ ਸਾਢੇ ਤਿੰਨ ਸੌ ਅਤੇ ਇੱਕ ਬੈਲੀਆਂ ਦਾ ਰੇਟ ਚਾਰ ਸੌ ਰੁਪਈਆ।